ਸੰਗਤ ਜੀ, ਇਹ ਹਨ ਉਹ ਸਿੱਕੇ ਜਿਨ੍ਹਾਂ ਨਾਲ ਗੁਰੂ ਨਾਨਕ ਸਾਹਿਬ ਨੇ sacha sauda ਕੀਤਾ ਸੀ। ਗਲੋਬਲ ਸਿੱਖ ਵਿਜ਼ਨ ਲੰਡਨ ਤੋਂ ਸਰਦਾਰ ਰਵਿੰਦਰਪਾਲ ਕੋਹਲੀ ਖਾਸ ਲੰਡਨ ਤੋਂ ਸੰਗਤ ਨੂੰ ਦਰਸ਼ਨ ਕਰਵਾਉਣ ਦੇ ਲਈ ਇਹ ਸਿੱਕੇ ਲੈ ਕੇ ਆਏ ਹਨ। ਸਰਦਾਰ ਕੋਹਲੀ ਦੱਸਦੇ ਹਨ ਕਿ ਪਿਤਾ ਮਹਿਤਾ ਕਾਲੂ ਜੀ ਨੇ ਮੁਨਾਫੇ ਵਾਲਾ ਸੌਦਾ ਕਰਨ ਲਈ ਜੋ ਵੀਹ ਰੁਪਏ ਗੁਰੂ ਨਾਨਕ ਸਾਹਿਬ ਨੂੰ ਦਿੱਤੇ ਸਨ, ਅਸਲ ਵਿੱਚ ਉਹ ਵੀਹ ਰੁਪਏ ਨਹੀਂ ਸਗੋਂ ਇਹ ਵੀਹ ਬਹਿਲੋਲੀ ਸਿੱਕੇ ਸਨ, ਜਿਨ੍ਹਾਂ ਨਾਲ ਗੁਰੂ ਨਾਨਕ ਸਾਹਿਬ ਨੇ ਉਸ ਵੇਲੇ ਸਭ ਤੋਂ ਵੱਧ ਮੁਨਾਫੇ ਵਾਲਾ sacha sauda ਕੀਤਾ ਸੀ। ਸਰਦਾਰ ਕੋਹਲੀ ਦੱਸਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਇਸ ਧਰਤੀ ਦੇ ਉੱਤੇ ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ ਹੋਇਆ ਸੀ, ਯਾਨੀ ਕਿ ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ ਹੋਇਆ ਸੀ ਤੇ ਉਸ ਵੇਲੇ ਦਿੱਲੀ ਤਖਤ ਦੇ ਉੱਤੇ ਬਹਿਲੋਲ ਖਾਨ ਲੋਧੀ ਬੈਠਾ ਹੋਇਆ ਸੀ, ਜਿਸ ਦਾ ਰਾਜ ਚੌਦਾਂ ਸੌ ਇਕਵੰਜਾ ਤੋਂ ਲੈ ਕੇ ਚੌਦਾਂ ਸੌ ਉਣਾਨਵੇਂ ਤੱਕ ਹਿੰਦੁਸਤਾਨ ਦੇ ਉੱਤੇ ਰਿਹਾ, ਯਾਨੀ ਕਿ ਚੌਦਾਂ ਇਕਵੰਜਾ ਤੋਂ ਲੈ ਕੇ ਚੌਦਾਂ ਨੜਿਨਵੇਂ ਤੱਕ ਹਿੰਦੁਸਤਾਨ ਦੇ ਉੱਤੇ ਬਹਿਲੋਲ ਖਾਨ ਲੋਧੀ ਦਾ ਰਾਜ ਸੀ ਤੇ ਉਸ ਦੇ ਰਾਜ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਸਮਾਨ ਖਰੀਦਣ ਜਾਂ ਵੇਚਣ ਦੇ ਲਈ ਕਰੰਸੀ ਦੇ ਤੌਰ ਦੇ ਉੱਤੇ ਇਹ ਬਹਿਲੋਲੀ coins ਹੀ ਯੂਜ਼ ਕੀਤੇ ਜਾਂਦੇ ਸਨ, ਜਿਨ੍ਹਾਂ ਦੇ ਵਿੱਚ ਇੱਕ ਸਿੱਕੇ ਦੇ ਵਿੱਚ ਸੋਲਾਂ ਪ੍ਰਤੀਸ਼ਤ ਚਾਂਦੀ ਹੋਇਆ ਕਰਦੀ ਸੀ। ਜਦੋਂ ਗੁਰੂ ਨਾਨਕ ਸਾਹਿਬ ਨੇ ਇਹ sacha sauda ਕੀਤਾ, ਉਸ ਵੇਲੇ ਉਹਨਾਂ ਦੀ ਉਮਰ ਤਕਰੀਬਨ ਸਤਾਰਾਂ ਅਠਾਰਾਂ ਸਾਲ ਦੀ ਸੀ। ਸਰਦਾਰ ਕੋਹਲੀ ਦੱਸਦੇ ਹਨ ਕਿ ਅਸਲ ਦੇ ਵਿੱਚ ਉਹ ਵੀਹ ਰੁਪਏ ਨਹੀਂ ਸਨ, ਸਗੋਂ ਵੀਹ ਸਿੱਕੇ ਸਨ ਤੇ ਇਹਨਾਂ ਵੀਹ ਸਿੱਕਿਆਂ ਦਾ ਕਿਹੜਾ-ਕਿਹੜਾ ਸਾਮਾਨ ਗੁਰੂ ਸਾਹਿਬ ਨੇ ਉਸ ਵੇਲੇ ਖਰੀਦ ਕੇ ਭੁੱਖੇ ਸਾਧੂਆਂ ਨੂੰ ਲੰਗਰ ਤਿਆਰ ਕਰਕੇ ਛਕਾਇਆ ਸੀ, ਇਸ ਦੀ ਵੀ ਪੂਰੀ ਡਿਟੇਲ ਅਤੇ ਜਾਣਕਾਰੀ ਉਹਨਾਂ ਦੇ ਕੋਲ ਮੌਜੂਦ ਹੈ। ਨਾਲ ਦੀ ਨਾਲ ਜਿਨ੍ਹਾਂ ਸੋਨੇ ਦੀਆਂ ਮੋਹਰਾਂ ਨੂੰ ਖੜਾ ਕਰਕੇ ਭਾਈ ਟੋਡਰਮਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਦੇ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਸਰਹਿੰਦ ਦੀ ਧਰਤੀ ਦੇ ਉੱਤੇ ਵਜ਼ੀਰ ਖਾਨ ਤੋਂ ਖਰੀਦੀ ਸੀ, ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ, ਉਹ ਸੋਨੇ ਦੀਆਂ ਮੋਹਰਾਂ ਵੀ ਗਲੋਬਲ ਸਿੱਖ ਵਿਜ਼ਨ ਸੰਸਥਾ ਕੋਲ ਮੌਜੂਦ ਹਨ। ਸਰਦਾਰ ਕੋਹਲੀ ਇਸ ਬਾਬਤ ਇਸ ਵੀਡੀਓ ਦੇ ਵਿੱਚ ਹੋਰ ਵੀ ਬਹੁਤ ਸਾਰੀ ਮਹੱਤਵਪੂਰਨ ਜਾਣਕਾਰੀ ਦੇ ਰਹੇ ਹਨ। ਸੋ ਆਓ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸ ਵੀਡੀਓ ਨੂੰ ਆਪਣੇ ਬੱਚਿਆਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ ਜੀ। ਸੋ ਆਓ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਅਸੀਂ ਇਸ ਵਕਤ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ ਔਰ ਇਸ ਵਕਤ ਡਿਸਪਲੇ ਲੱਗੀ ਹੋਈ ਹੈ ਸਿੱਕਿਆਂ ਦੀ, ਪੁਰਾਤਨ ਸਿੱਕਿਆਂ ਦੀ। ਔਰ ਇੱਥੇ ਜਿਹੜੀ ਪੁਰਾਣੀ ਚੱਲੀ ਆ ਰਹੀ ਸੀ, ਉੱਥੇ ਜਿਵੇਂ ਕੌੜੀ ਹੁੰਦੀ ਹੈ, ਦਮੜੀ, ਧੇਲਾ, ਪਾਈ, ਸਭ ਕੁਝ ਲਿਖਿਆ ਹੋਇਆ। ਸੋ ਬਾਬਾ ਜੀ ਸਵਾਲ ਕਰ ਰਹੇ ਸੀ ਕਿਉਂਕਿ ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੇਲੇ ਦੇ ਉਹ ਸਿੱਕੇ ਵੀ ਮੌਜੂਦ ਨੇ, ਜਿਨ੍ਹਾਂ ਨੂੰ ਦੇ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ, ਅਸੀਂ ਕਹਿੰਦੇ ਹੁੰਦੇ ਹਾਂ, ਵੀਹ ਰੁਪਇਆਂ ਦਾ ਲੰਗਰ ਛਕਾਇਆ ਸੀ। ਤੇ ਇੱਥੇ ਬਾਬਾ ਜੀ ਮੌਜੂਦ ਨੇ ਤੇ ਬਾਬਾ ਜੀ ਇਹ ਸਵਾਲ ਕਰ ਰਹੇ ਸੀ ਕਿ ਕਿ ਜਿਹੜੇ ਉਹ ਸਿੱਕੇ ਸੀਗੇ, ਮੋਹਰਾਂ ਸੀਗੀਆਂ, ਜਿਨ੍ਹਾਂ ਨੂੰ ਲਾ ਕੇ ਫਿਰ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਦੀਵਾਨ ਟੋਡਰਮਲ ਜੀ ਨੇ ਉਸ ਜਗ੍ਹਾ ਨੂੰ ਖਰੀਦਿਆ ਸੀ ਜਿਸ ਸੰਸਕਾਰ ਕਰਨ ਵਾਸਤੇ ਉਹ ਜਗ੍ਹਾ ਨੂੰ ਖਰੀਦਿਆ ਸੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ ਸੀ। ਬਿਲਕੁਲ, ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਭਾਈ ਰਵਿੰਦਰਪਾਲ ਸਿੰਘ ਜੀ ਪਿੱਛੇ ਬੈਠੇ ਨੇ, ਯੂਕੇ ਤੋਂ ਨੇ, ਤੇ ਅਸੀਂ ਇੱਕ ਵਾਰੀ ਤੁਹਾਨੂੰ ਸਿੱਕੇ ਵੀ ਵਿਖਾ ਦਈਏ ਤੇ ਸਿੰਘ ਸਾਹਿਬ ਦੇ ਨਾਲ ਵੀ ਫਿਰ ਅਸੀਂ ਇਸ ਮੁਤਲਕ ਗੱਲਬਾਤ ਕਰਾਂਗੇ ਨਾ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਉਹ ਸਿੱਕੇ ਤੁਹਾਨੂੰ ਦਰਸ਼ਨ ਕਰਵਾ ਦਈਏ। ਇੱਥੇ ਉਹ ਸਿੱਕੇ ਪਏ ਨੇ ਜਿਨ੍ਹਾਂ ਦੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ sacha sauda ਕੀਤਾ ਸੀ। ਇੱਥੇ ਤੁਸੀਂ ਵੇਖ ਰਹੇ ਹੋ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਰਹੇ ਨੇ ਤੇ ਇੱਥੇ ਉਹ ਸਿੱਕੇ ਮੌਜੂਦ ਨੇ ਔਰ ਇਹਨਾਂ ਦੇ ਉੱਤੇ ਜਿਹੜੀ ਲੈਂਗੁਏਜ ਵੀ ਲਿਖੀ ਗਈ ਹੈ, ਇਹ ਫਾਰਸੀ ਲਿਖੀ ਗਈ ਹੈ ਔਰ ਇਹ ਬਹਿਲੋਲ ਲੋਧੀ ਦੇ ਵਕਤ ਦੇ ਸਿੱਕੇ ਨੇ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵਕਤ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਇਹ ਟੈਨਿਓਰ ਚੱਲ ਰਿਹਾ ਸੀ, ਉਸ ਵਕਤ ਰਾਜ ਜਿਹੜਾ ਸੀ ਦਿੱਲੀ ਤੇ ਉਹ ਬਹਿਲੋਲ ਲੋਧੀ ਦਾ ਸੀ, ਯਾਨੀ ਯਾਨੀ ਕਿ ਲੋਧੀ ਡਾਇਨੈਸਟੀ ਚੱਲ ਰਹੀ ਸੀ। ਚੌਦਾਂ ਸੌ ਇਕਵੰਜਾ ਤੋਂ ਲੈ ਕੇ ਚੌਦਾਂ ਸੌ ਉਣਾਨਵੇਂ ਤੱਕ ਬਹਿਲੋਲ ਲੋਧੀ ਨੇ ਦਿੱਲੀ ਦੇ ਤਖਤ ਦੇ ਉੱਤੇ ਰਾਜ ਕੀਤਾ ਹੈ ਔਰ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਦੇ ਉੱਤੇ ਅਵਤਾਰ ਧਾਰਦੇ ਨੇ ਚੌਦਾਂ ਸੌ ਉਣੱਤਰ ਨੂੰ। ਇੱਥੇ ਲਿਖਿਆ ਹੋਇਆ ਚੌਦਾਂ ਸੌ ਉਣੱਤਰ ਨੂੰ ਪਾਤਸ਼ਾਹ ਆ ਜਾਂਦੇ ਨੇ। ਇਹਦਾ ਮਤਲਬ ਸਿੱਧਾ ਸਿੱਧਾ ਬਣਦਾ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਵਕਤ ਜਿਹੜੇ ਸਿੱਕੇ ਚੱਲਦੇ ਸੀ ਉਹ ਲੋਧੀ ਡਾਇਨੈਸਟੀ ਦੇ ਸੀ, ਲੋਧੀ ਬਹਿਲੋਲ ਲੋਧੀ ਦਾ ਉਸ ਵਕਤ ਰਾਜ ਸੀ ਔਰ ਇੱਥੇ ਉਹ ਸਿੱਕੇ ਪਏ ਨੇ। ਤੁਸੀਂ ਦਰਸ਼ਨ ਕਰੋ ਤੇ ਅੱਗੇ ਸ਼ੇਅਰ ਵੀ ਕਰਿਓ ਔਰ ਸਾਡੀ ਖੁਸ਼ਨਸੀਬੀ ਹੈ ਕਿ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇੱਥੇ ਇਹ ਜ਼ਿਕਰ ਵੀ ਕੀਤਾ ਹੋਇਆ ਹੈ ਕਿ ਉਸ ਵਕਤ Guru Nanak Patshah ji ਦੀ ਉਮਰ ਤਕਰੀਬਨ ਸਤਾਰਾਂ ਸਾਲ ਸੀ, ਇੱਥੇ ਵੀ ਜ਼ਿਕਰ ਕੀਤਾ ਹੋਇਆ ਹੈ। ਔਰ ਬਹੁਤ ਸਾਰੀਆਂ ਇੱਥੇ ਚੀਜ਼ਾਂ ਮੌਜੂਦ ਨੇ ਤੇ ਸਟਾਰਟਿੰਗ ਦੇ ਵਿੱਚ ਤੁਹਾਨੂੰ ਵਿਖਾ ਦਾਂ ਜਿਹਨੂੰ ਅਸੀਂ ਅਖੌਤਾਂ ਜਿਵੇਂ ਬਣੀਆਂ ਹੁੰਦੀਆਂ ਨੇ, ਜਿਵੇਂ ਇੱਥੇ ਲਿਖਿਆ ਵੀ ਹੋਇਆ, ਇੱਕ ਮਿੰਟ ਬੇਟਾ ਦੇਖਿਓ, ਜਿਵੇਂ ਇੱਥੇ ਲਿਖਿਆ ਹੋਇਆ ਹੈ ਕਿ ਇੱਕ ਫੂਟੀ ਕੌੜੀ ਨਹੀਂ ਦੂੰਗਾ, ਧੇਲੇ ਕਾ ਕੰਮ ਨਹੀਂ ਕਰਤੀ ਹਮਾਰੀ ਬਹੂ, ਚਮੜੀ ਜਾਏ ਪਰ ਦਮੜੀ ਨਾ ਜਾਏ, ਪਾਈ ਪਾਈ ਕਾ ਹਿਸਾਬ ਰੱਖਣਾ, ਸੋਲਾਂ ਆਨੇ ਸੱਚ। ਤੁਸੀਂ ਦੇਖ ਰਹੇ ਹੋ ਨੀਚੇ ਕਹਾਵਤਾਂ ਬਣੀਆਂ ਹੋਈਆਂ ਨੇ, ਇਹ ਕਿੱਥੋਂ ਆਈਆਂ ਨੇ, ਅੱਜ ਪਹਿਲੀ ਵਾਰ ਤੁਹਾਨੂੰ ਵਿਖਾਉਣ ਲੱਗੀ ਹਾਂ। ਦੇਖੋ ਕੌੜੀ ਕਿਹਨੂੰ ਕਹਿੰਦੇ ਆ, ਇਹ ਪਈਆਂ ਨੇ ਕੌੜੀਆਂ ਔਰ ਇਹਨੂੰ ਕਰੰਸੀ ਵਜੋਂ ਯੂਜ਼ ਕੀਤਾ ਜਾਂਦਾ ਸੀ। ਇਹ ਫੁੱਟੀ ਕੌੜੀ ਪਈ ਹੈ ਔਰ ਇੱਥੇ ਆਨਾ ਪਿਆ, ਇੱਥੇ ਰੁਪਈਆ ਪਿਆ ਔਰ ਇੱਥੇ ਧੇਲੇ ਪਏ ਨੇ ਔਰ ਇੱਥੇ ਧੇਲੀ ਪਈ ਹੈ, ਇੱਥੇ ਦਮੜੀ ਪਈ ਹੈ ਔਰ ਇੱਥੇ ਆਨਾ ਪਿਆ ਔਰ ਇੱਥੇ ਮੋਹਰ ਵੀ ਪਈ ਹੈ, ਇਸ ਇੱਥੇ ਟਕਾ ਪਿਆ ਔਰ ਇੱਥੇ ਪਾਈ ਪਈ ਹੈ, ਇੱਥੇ ਕਾਨੀ ਕੌਡੀ ਪਈ ਹੈ ਤੇ ਇੱਥੇ ਰੁਪਈਆ ਪਿਆ, ਇੱਥੇ ਇੱਕ ਪੈਸਾ, ਪੈਸਾ, ਪੈਸਾ। ਸੋ ਦੇਖੋ ਇੱਥੇ ਮੋਹਰਾਂ ਵੀ ਪਈਆਂ ਨੇ, ਆਨਾ ਵੀ ਪਿਆ, ਧੇਲੀ ਵੀ ਪਿਆ, ਦਮੜਾ ਵੀ ਪਿਆ ਤੇ ਦਮੜੀ ਵੀ ਪਈ ਹੈ। ਸੋ ਦਮੜਾ ਇਹ ਰਿਹਾ।
ਤੇ ਦਮੜੀ ਇਹ ਰਹੀ, ਠੀਕ ਹੈ। ਸੋ ਸਾਰੀਆਂ ਸਾਡੀ ਖੁਸ਼ਨਸੀਬੀ ਹੈ। ਔਰ ਦੇਖੋ, ਕੌੜੀਆਂ ਵੀ ਪਈਆਂ ਨੇ ਔਰ ਫੁੱਟੀ ਕੌੜੀ ਵੀ ਪਈ ਹੈ, ਜਿਹੜੀਆਂ ਕਹਾਵਤਾਂ ਬਣੀਆਂ ਹੋਈਆਂ ਨੇ ਇੱਥੇ, ਉਹ ਵੀ ਕਹਾਵਤਾਂ ਵੀ ਲਿਖੀਆਂ ਹੋਈਆਂ ਨੇ, ਤਾਂ ਕਿ ਕਹਾਵਤਾਂ ਸਿਰਫ ਇਹ ਨਾ ਲੱਗਣ ਵੀ ਇਹ ਹੈ ਕੀ ਚੀਜ਼, ਬੋਲਣ 'ਚ ਨਹੀਂ ਆਏ ਸਿਰਫ ਕਿ ਆਈਆਂ ਕਿੱਥੋਂ ਨੇ ਕਹਾਵਤਾਂ। ਔਰ ਇੱਥੇ ਉਹ ਸਾਰੀਆਂ ਚੀਜ਼ਾਂ ਵੀ ਕੀ ਕੀ ਭਾਅ ਹੁੰਦਾ ਹੈ। ਤਿੰਨ ਫੁੱਟੀ ਕੌੜੀ ਦੀ ਕੀਮਤ ਇੱਕ ਕੌੜੀ ਹੁੰਦੀ ਹੈ ਅਤੇ ਦਸ ਕੌੜੀਆਂ ਦੀ ਇੱਕ ਦਮੜੀ ਹੁੰਦੀ ਹੈ, ਦੋ ਦਮੜੀਆਂ ਦਾ ਇੱਕ ਧੇਲਾ ਹੁੰਦਾ, ਇੱਕ ਧੇਲੇ ਦੀ ਇੱਕ ਪੁਆਇੰਟ ਪੰਜ ਪਾਈ ਹੁੰਦੀ ਹੈ ਅਤੇ ਫਿਰ ਪਾਈ ਤੋਂ ਬਾਅਦ ਫਿਰ ਕਿਵੇਂ ਪੈਸਾ ਬਣਦਾ ਹੈ। ਸੋਲਾਂ ਆਨੇ ਦਾ ਇੱਕ ਰੁਪਈਆ ਹੁੰਦਾ ਹੈ, ਜਿੱਦਾਂ ਅਸੀਂ ਆਮ ਤੌਰ 'ਤੇ ਗੱਲ ਵੀ ਕਰਦੇ ਹਾਂ ਕਿ ਸੋਲਾਂ ਆਨੇ ਸੱਚ। ਸੋ ਇਹ ਸਾਰੀ ਚੀਜ਼ ਤੁਸੀਂ ਇੱਥੇ ਵੇਖ ਰਹੇ ਹੋ ਔਰ ਦਸਾਂ ਪਾਤਸ਼ਾਹੀਆਂ ਦੇ ਵਕਤ ਦੇ ਸਿੱਕੇ ਵੀ ਪਏ ਨੇ। ਸਾਡੇ ਨਾਲ ਇਸ ਵਕਤ ਕੋਹਲੀ ਰਵਿੰਦਰਪਾਲ ਸਿੰਘ ਜੀ ਮੌਜੂਦ ਨੇ, ਸਪੈਸ਼ਲੀ ਯੂਕੇ ਤੋਂ ਆਏ ਨੇ, ਪੇਸ਼ੇ ਵਜੋਂ ਲਾਇਰ ਨੇ, ਪਰ ਜੋ ਕੰਮ ਨੇ ਗੁਰੂ ਨਾਨਕ ਨੇ ਸੇਵਾ ਲਾਈ ਹੈ ਔਰ ਇੱਦਾਂ ਦੀ ਸੇਵਾ ਹੈ ਕਿ ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ।
ਸੁਣਾਈ ਸਰ।
ਸਰ, ਮੈਂ ਜ਼ਰੂਰ ਚਾਹਾਂਗਾ ਤੁਸੀਂ ਥੋੜ੍ਹਾ ਜਿਹਾ ਸਾਨੂੰ ਜ਼ਰੂਰ ਦੱਸ ਦਿਓ ਕਿ ਗੁਰੂ ਨਾਨਕ ਦੇਵ ਜੀ ਨੇ ਜੋ ਅਸੀਂ ਸੁਣਿਆ ਕਿ ਜਿਨ੍ਹਾਂ ਸਿੱਕਿਆਂ ਨੂੰ ਲੈ ਕੇ ਭੁੱਖੇ ਸਾਧੂ ਨੂੰ ਲੰਗਰ ਛਕਾਇਆ ਸੀ, ਉਹ ਇੱਥੇ ਡਿਸਪਲੇ ਦੇ ਵਿੱਚ ਨੇ। ਦੋ ਬੋਲ ਸਰ ਪਲੀਜ਼।
ਸੋ ਸਰ, ਇਹ ਤੁਸੀਂ ਬੋਰਡ ਜਿਹੜਾ ਹੈ, ਅ, ਜਿਹੜਾ ਚੌਦਾਂ ਸੌ ਛਿਆਸੀ ਨੂੰ ਜਦ ਗੁਰੂ ਨਾਨਕ ਸਾਹਿਬ ਦੇ ਸਤਿਕਾਰਯੋਗ ਪਿਤਾ ਜੀ ਜਿਹੜੇ ਸੀਗੇ, ਅ, ਉਹਨਾਂ ਨੇ ਮਹਾਰਾਜ ਨੂੰ ਵੀ, ਅਸੀਂ ਲੋਕ ਸਾਡੇ ਅਤੀ ਸਤਿਕਾਰਯੋਗ ਕਥਾਕਾਰਕ ਵੀਹ ਰੁਪਏ ਕਹਿੰਦੇ ਨੇ, actually that was the twenty rupees in the coins. So ਉਹ ਮਹਾਰਾਜ ਲੈ ਕੇ, all the information is authentic ਹੈਗੀ ਹੈ, ਤੇ ਉਹ ਜਦੋਂ ਮਹਾਰਾਜ ਗਏ ਉੱਥੇ, ਉਹਨਾਂ ਨੇ ਜਿਹੜਾ ਸੌਦਾ ਕੀਤਾ ਸੀਗਾ, ਸੋ ਉਹ ਜਿਹੜੇ coins ਨੇ ਇੱਥੇ ਇਸ ਪ੍ਰਕਾਰ ਦੇ coin ਜਿਹੜੇ ਇਸ ਪ੍ਰਕਾਰ ਦੇ, ਇਸ ਨੂੰ ਬਹਿਲੋਲੀ coin ਕਹਿੰਦੇ ਨੇ। ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਹੈ, ਉਸ ਤਰ੍ਹਾਂ ਬਹਿਲੋਲ ਖਾਨ ਦੀ ਬਹਿ- ਬਹਿਲੋਲੀ coin ਕਿਹਾ ਜਾਂਦਾ ਹੈ। ਇਸ ਦੇ ਨਾਲ ਅ, ਮਹਾਰਾਜ ਨੇ ਸੱਚਾ ਸੌਦਾ ਕੀਤਾ, ਜਿਸ ਕਰਕੇ ਲੰਗਰ ਦੀ ਪ੍ਰਥਾ ਸ਼ੁਰੂ ਹੋਈ, ਉਹ ਸਾਰੀ ਦੁਨੀਆ 'ਚ ਚੱਲ ਰਹੀ ਹੈ। ਈਵਨ ਸਾਡੀ ਜਿਹੜੀ ਸੰਸਥਾ ਹੈ, ਉਸਨੇ ਦੋ ਹਫ਼ਤੇ ਪਹਿਲੇ we have worked it out and search it, ਉਹ ਅਸੀਂ ਇੱਥੇ ਡਿਸਪਲੇ ਨਹੀਂ ਕੀਤਾ ਹੋਇਆ ਕਿ ਉਹ ਵੀਹ ਰੁਪਏ ਦਾ ਪ੍ਰੋਵੀਜ਼ਨ, ਮਹਾਰਾਜ ਨੇ ਵੀਹ ਰੁਪਏ ਕਿਸ ਕਿਸ ਚੀਜ਼ਾਂ ਤੇ ਖਰਚੇ ਸੀਗੇ। ਯੈਸ, ਹਾਂ, ਫਸਟ ਟਾਈਮ we can be.
ਅੱਛਾ ਜੀ, ਉਹ ਵੀ ਹੈਗਾ ਜੀ ਡਿਟੇਲਸ।
ਹਾਂ, ਫੁੱਲ ਡਿਟੇਲ। ਜਿਹੜੀ ਵੀ ਅਸੀਂ ਇਵੈਂਟ ਤੁਹਾਨੂੰ ਦੱਸਾਂਗੇ, ਸਾਰਾ ਕੁਝ ਉਹ properly researched back with the book number, the volume number, the page number, the para number.
ਕਿਆ ਬਾਤ ਹੈ ਸਰ।
ਜੀ।
ਔਰ ਸਰ ਦੀ ਜਿਹੜੀ ਸੰਸਥਾ ਹੈਗੀ ਹੈ ਗਲੋਬਲ ਸਿੱਖ ਵਿਜ਼ਨ, ਲੰਡਨ ਤੋਂ ਚੱਲਦੀ ਹੈ, ਇਨ ਵਾਹਿਗੁਰੂ ਵੀ ਟਰਸਟ।
ਜੀ ਬਿਲਕੁਲ। ਇਹ ਜਿਹੜਾ ਇਨ ਵਾਹਿਗੁਰੂ ਵੀ ਟਰਸਟ ਹੈ, ਅਸੀਂ ਇਸ ਕਰਕੇ ਲਿਖਦੇ ਹਾਂ, ਇਹ ਸਾਡੀ ਟੈਗ ਲਾਈਨ ਹੈ। ਐਕਚੁਅਲੀ ਅਠਾਰਾਂ ਸੌ ਬਾਸਠ ਚ ਅਮਰੀਕਨਸ ਨੇ ਲਿਖਣਾ ਸ਼ੁਰੂ ਕੀਤਾ ਸੀਗਾ ਇਨ ਗੋਡ ਵੀ ਟਰਸਟ, ਸਾਰੇ ਉਹਨਾਂ ਦੇ ਡਾਲਰਸ ਦੇ ਉੱਤੇ ਸ- ਅ, ਲਿਖਿਆ ਹੁੰਦਾ ਸੀਗਾ। ਸੋ ਇੱਕ ਵਾਰੀ ਕਿਸੇ ਨੇ ਆਰਗੂਮੈਂਟ ਕੀਤਾ, ਮੈਂ ਕਿਹਾ ਨਹੀਂ, we were far more ahead of you guys. ਸਾਡੇ ਤੇ ਵੱਡ ਵਡੇਰਿਆਂ ਨੇ ਜਦੋਂ ਪਹਿਲਾ coins ਸ਼ੁਰੂ ਕੀਤਾ ਸੀ ਸਤਾਰਾਂ ਸੌ ਨੌ ਦਸ ਦੇ, ਉਸ ਵੇਲੇ ਲਿਖ ਦਿੱਤਾ ਸੀ, "ਦੇਗ ਤੇਗੋ ਫਤਿਹ ਨੁਸਰਤ ਬੇਦਰੰਗ ਆਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ"।
ਗੁਰੂ ਗੋਬਿੰਦ ਸਿੰਘ।
ਤੇ ਅਸੀਂ ਤੁਹਾਡੇ ਤੋਂ ਅਹੈਡ ਹੋਏ ਜਾਂ ਤੁਸੀਂ ਅਹੈਡ ਹੋਏ, ਬਟ ਸਾਡੀ ਤਰਾਸਦੀ ਕੀ ਹੈ ਕਿ we follow the West, we follow the English basically ਕੀ ਕਹਿ ਰਹੇ ਨੇ, ਪਰ ਅਸੀਂ ਆਪਣਾ ਨਹੀਂ ਦੇਖਦੇ। ਸਾਡੀ history is much more glorious, much more greater, much more deeper. So ਇਸ ਐਗਜ਼ੀਬਿਸ਼ਨ ਨੂੰ ਲਾਉਣ ਦਾ ਮਤਲਬ ਸਪੈਸ਼ਲੀ ਲੰਡਨ ਤੋਂ ਆ ਕੇ ਕਰਨ ਦਾ ਹੈ ਕਿ ਪਲੀਜ਼ ਇਸ ਨੂੰ ਆਪਣੀ ਐਗਜ਼ੀਬਿਸ਼ਨਸ ਦੇਖੋ, go back to the Google or whatever, search ਕਰੋ ਤੇ ਆਪਣਾ ਪਛਾਣੋ who we are. ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਮੂਲ ਪਛਾਣ। ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Thank you so much sir, ਆਪਣਾ ਕੀਮਤੀ ਸਮਾਂ ਦੇਣ ਦੇ ਲਈ।
Thank you sir.
ਔਰ ਜੋ ਅਸੀਂ ਅੱਜ ਇਨਫੋਰਮੇਸ਼ਨ ਵੇਖ ਰਹੇ ਹਾਂ, ਇਹ ਸਿਰਫ ਇਨਫੋਰਮੇਸ਼ਨ ਨਹੀਂ ਹੈਗੀ, ਇਹ ਸ਼ਬਦਾਂ ਦੇ ਵਿੱਚ ਬਿਆਨ ਕਰਨ ਤੋਂ ਹੀ ਪਰੇ ਹੈ। ਤੁਸੀਂ ਦੇਖੋ, ਇੱਕ ਇੱਕ ਚੀਜ਼ ਜਿਹੜੀ ਹੈਗੀ ਆ, ਇਹ ਪੈਸਿਆਂ ਦੇ ਨਾਲ ਮੋਲ ਨਹੀਂ ਲਿੱਤੀ ਜਾ ਸਕਦੀ, ਜੋ ਖਜ਼ਾਨਾ ਅਸੀਂ ਅੱਜ ਤੁਹਾਨੂੰ ਵਿਖਾ ਰਹੇ ਹਾਂ। ਅ, ਸਿੰਘ ਸਾਹਿਬ, ਇੱਕ ਕੁਐਸਚਨ ਬਾਬਾ ਜੀ ਪੁੱਛ ਰਹੇ ਸੀ, ਬਾਬਾ ਜੀ ਚਲੇ ਗਏ।
ਅੱਛਾ ਜੀ।
ਉਹ ਕਹਿੰਦੇ ਸੀਗੇ ਕਿ ਅ, ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ ਤਾਂ ਉਦੋਂ ਮੋਹਰਾਂ ਵਿਛਾਈਆਂ ਹਨਾ, ਕਿ ਕਿ ਉਹ ਮੋਹਰਾਂ ਕੀ ਕੀ ਹੈਗੀਆਂ ਸਾਡੇ ਕੋਲ?
ਮੋਹਰਾਂ ਸੀਗੇ ਟੋਡਰਮਲ ਦੀਆਂ, ਹਾਂਜੀ, ਹੈਗੀਆਂ ਸਾਡੇ ਕੋਲ ਹੈਗੀਆਂ, ਪਰ ਅਸੀਂ ਗੋਲਡ ਦੀ ਕੋਈ ਵੀ ਚੀਜ਼ ਨਹੀਂ ਲੈ ਕੇ ਆਂਦੀ because of the security reasons.
ਠੀਕ ਹੈ, ਪਰ ਉਹ ਹੈਗੀਆਂ ਨੇ।
ਹਾਂਜੀ।
ਠੀਕ ਹੈ, ਤੇ ਉਹ ਗੋਲਡ ਦੇ ਸੀਗੇ ਤੇ ਉਹ ਅ, ਟੋਡਰਮਲ ਜੀ ਨੇ ਉਹ ਖੜੇ ਕਰਕੇ ਵਿਛਾਏ ਸੀ।
ਯੈਸ ਸਰ। ਯੈਸ, ਪਹਿਲੇ ਫਲੈਟ ਸੀਗੇ, ਬਾਅਦ ਚੋਂ ਖੜੇ ਹੋਏ ਸੀ।
ਖੜੇ ਹੋਏ। That's why it is called the most expensive land on the world.
Expensive on the world, in the world, yes.
ਕੀ ਬਾਤ ਹੈ।